ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਗੁਰਦੁਆਰੇ ਝਬਾਲ। ਤੇ ਆਪਾਂ ਸਫ਼ਰ ਸ਼ੁਰੂ ਕਰ ਲਿਆ ਜੀ। ਤੇ ਅੱਗੇ ਦੋਸਤੋ ਅਸੀਂ ਪਹੁੰਚੇ ਹਰੀਕੇ ਪੱਤਣ ਤੇ ਦਰਿਆ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ ਦੋਸਤੋ, ਤੇ ਦੋਨੇ ਪਾਸੇ ਹੀ ਪਾਣੀ ਪਾਣੀ ਦਿਸ ਰਿਹਾ। ਤੇ ਪਹਿਲਾਂ ਇਹ ਦਰਿਆ ਬਿਲਕੁਲ ਇੰਨਾ ਸੁੱਕਾ ਹੁੰਦਾ ਸੀਗਾ, ਬਾਰਿਸ਼ਾਂ ਹੋਣ ਕਰਕੇ ਤੇ ਬੰਨ੍ਹ ਟੁੱਟਣ ਕਰਕੇ ਹੁਣ ਇੱਥੇ ਪਾਣੀ ਪਾਣੀ ਹੈ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆਸੇ ਪਾਸੇ ਦੁਨੀਆ ਦਾ, ਤੇ ਪਿੰਡ 'ਚ ਕਾਫੀ ਪਿੰਡਾਂ 'ਚ ਪਾਣੀ ਪਾਣੀ ਹੋਇਆ ਪਿਆ। ਤੇ ਅਸੀਂ ਜਾ ਰਹੇ ਸੀ, ਜਦੋਂ ਅਸੀਂ ਘਰੋਂ ਨਿਕਲੇ ਤਾਂ ਦੋਸਤੋ ਉਦੋਂ ਤਾਂ ਮੌਸਮ ਠੀਕ ਸੀਗਾ, ਤੇ ਰਸਤੇ ਦੇ ਵਿੱਚ ਬਾਰਿਸ਼ ਸ਼ੁਰੂ ਹੋ ਗਈ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ।
ਪ੍ਰਸ਼ਾਦ। ਆ ਜਾਂਦੇ, ਆ ਜਾਂਦੇ, ਕੋਈ ਨਹੀਂ।
ਕੋਈ ਕਰ ਕਰ ਸੁਣਾਵੇ ਹਰਿ ਨਾਮ ਕੀ ਕੋਈ।
ਹਾਂਜੀ ਦੋਸਤੋ, ਇਸ ਜਗ੍ਹਾ ਤੇ ਮਿਲਦਾ ਹੈ ਜੀ ਮਿੱਸੀ ਰੋਟੀ ਤੇ ਗੰਢੇ ਦਾ ਪ੍ਰਸ਼ਾਦ। ਤੇ ਦੁਗਾ ਅਸੀਂ ਦੋਸਤੋ ਚਾਹ ਪਾਣੀ ਦਾ ਲੰਗਰ ਛਕਿਆ ਤੇ ਸੰਗਤਾਂ ਦੋਸਤੋ ਬਹੁਤ ਹੀ ਜ਼ਿਆਦਾ ਸੀ ਤੇ ਪੂਰੀ ਸ਼ਰਧਾ ਨਾਲ ਸੇਵਾ ਕਰ ਰਹੀਆਂ ਸਨ। ਬਾਹਰ ਬਾਰਿਸ਼ ਬਹੁਤ ਹੀ ਤੇਜ਼ ਹੋ ਰਹੀ ਸੀ ਤੇ ਲੰਗਰ ਹਾਲ ਦਾ ਵੀ ਦੋਸਤੋ ਨਵਾਂ ਇੱਥੇ ਕੰਮ ਚੱਲ ਰਿਹਾ ਤੇ ਇਸ ਕਰਕੇ ਲੰਗਰ ਹਾਲ ਇਹ ਪਿਛਲੇ ਪਾਸੇ ਬਣਾਇਆ ਹੋਇਆ। ਤੇ ਇਸ ਤੋਂ ਅਗਾਂਹ ਅਸੀਂ ਦੋਸਤੋ ਚੱਲ ਪਏ ਘਰ ਨੂੰ ਤੇ ਬਾਰਿਸ਼ ਹੋ ਗਈ ਬਹੁਤ ਹੀ ਤੇਜ਼।